ਪਿਆਰਿਓ, ਹਜੂਰ ਸਾਹਿਬ ਦੇ ਹੁਕਮਨਾਮੇ ਅਨੁਸਾਰ ਨਵੇਂ ਸਾਲ ਦੀ ਪਹਿਲੀ ਸਵੇਰੇ ਇਹ ਦੋ ਪਾਠ ਤੇ ਜੋਤ ਨਾਲ ਕਰੋ ਸ਼ੁਰੂਆਤ। ਦੋ ਹਜ਼ਾਰ ਛੱਬੀ ਘਰ 'ਚ ਸਦਾ ਲਈ ਬਰਕਤਾਂ ਰਹਿਣਗੀਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਤੁਸੀਂ ਵੇਖਿਆ ਹੋਵੇਗਾ ਸੰਗਤ ਜਿਹੜੀ ਹੈ ਉਹ ਬਹੁਤ ਜਾ ਰਹੀ ਹੈ, ਕੋਈ ਫਤਿਹਗੜ੍ਹ ਸਾਹਿਬ ਜਾ ਰਹੇ ਹੈ ਤੇ ਕੋਈ ਅਨੰਦਪੁਰ ਸਾਹਿਬ ਜਾ ਰਹੇ ਹੈ, ਤੇ ਚੰਗੀ ਗੱਲ ਹੈ ਜੀ। ਕੋਈ ਚਮਕੌਰ ਸਾਹਿਬ ਦਰਸ਼ਨ ਕਰਕੇ ਆ ਰਹੇ ਹੈ, ਚੰਗੀ ਗੱਲ ਹੈ, ਜਾਣਾ ਚਾਹੀਦਾ। ਤੇ ਕਈ ਸੰਗਤਾਂ ਨਾ ਹਜੂਰ ਸਾਹਿਬ ਜਾ ਰਹੀਆਂ ਨੇ, ਉੱਥੇ ਸਮਾਗਮ ਰੱਖਿਆ ਜਾਂਦਾ ਹੈ ਨਵੇਂ ਸਾਲ ਦਾ, ਤੇ ਨਵਾਂ ਸਾਲ ਜਿਹੜਾ ਹੈ ਸੰਗਤ ਉੱਥੇ ਜਾ ਕੇ ਮਨਾਉਂਦੀ ਹੈ, ਸਮਾਗਮਾਂ ਦੇ ਵਿੱਚ ਹਿੱਸੇ ਲੈਂਦੀ ਹੈ ਤੇ ਕਥਾ ਕੀਰਤਨ ਹੁੰਦੇ ਨੇ। ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉੱਥੇ ਪਹੁੰਚਦੀ ਹੈ। ਆਪਾਂ ਵੇਖਦੇ ਹਾਂ ਨਾ ਉੱਥੇ ਸੰਗਤ ਜਿਹੜੀ ਹੈ ਕਿੰਨੀ ਹੁੰਦੀ ਆ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ। ਨਵੇਂ ਸਾਲ ਤੇ ਮੱਥਾ ਟੇਕਣ ਵਾਲੇ ਤੇ ਨਵੇਂ ਸਾਲ ਨੂੰ ਮੁੱਖ ਰੱਖਦੇ ਹੋਏ ਜੇ ਆਪਾਂ ਚੱਲਦੇ ਹਾਂ ਤੇ ਯਾਦ ਰੱਖਿਓ, ਆਪਾਂ ਆਪਣੇ ਅੰਦਰ ਵੀ ਨਵੀਨੀਕਰਨ ਜ਼ਰੂਰ ਕਰੀਏ। ਆਪਾਂ ਜਿਵੇਂ ਘਰ ਨੂੰ ਰੈਨੋਵੇਸ਼ਨ ਕਰਦੇ ਹਾਂ, ਆਪਣੇ ਅੰਦਰ ਦੇ ਖਿਆਲਾਂ ਨੂੰ, ਆਪਣੀਆਂ ਬਾਤਾਂ ਨੂੰ, ਆਪਣੇ ਜਜ਼ਬਾਤਾਂ ਨੂੰ ਵੀ ਰੈਨੋਵੇਸ਼ਨ ਕਰੀਏ। ਇਹ ਸਭ ਤੋਂ ਵੱਡੀ ਗੱਲ ਹੈ ਪਿਆਰਿਓ। ਆਪਣੇ ਅੰਦਰ ਨੂੰ ਵੀ ਨਵੀਨੀਕਰਨ ਜ਼ਰੂਰੀ ਹੈ, ਅੰਦਰ ਨੂੰ ਵੀ ਜਿਹੜਾ ਹੈ ਸਾਡੇ ਨਵੀਨੀਕਰਨ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ। ਸੋ ਗੁਰਮੁਖ ਪਿਆਰਿਓ, ਹਜੂਰ ਸਾਹਿਬ ਸਤਿਗੁਰੂ ਮਹਾਰਾਜ ਜੀ ਨੇ ਜਦੋਂ ਆਪਣਾ ਸਰੀਰ ਰੂਪ ਕਰਕੇ ਅੰਤਿਮ ਸਮਾਂ ਬਿਤਾਇਆ ਨਾ, ਤੇ ਉਸ ਵਕਤ ਸਤਿਗੁਰੂ ਮਹਾਰਾਜ ਜੀ ਨੂੰ ਜਦੋਂ ਗੁਰਤਾ ਗੱਦੀ ਸਤਿਗੁਰੂ ਨੇ ਦਿੱਤੀ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਸ ਤੋਂ ਬਾਅਦ ਕਾਫੀ ਦਿਨ ਤੱਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਗਤ ਦੇ ਵਿੱਚ ਐਵੇਂ ਵਿਰਾਜਦੇ ਰਹੇ ਲਗਾਤਾਰ, ਸੰਗਤ ਦੇ ਨਾਲ ਗੱਲਾਂ ਬਾਤਾਂ ਤੇ ਸੰਗਤ ਦੇ ਨਾਲ ਬਚਨ ਵਿਲਾਸ ਜਿਹੜੇ ਸੀ ਉਹ ਮਹਾਰਾਜ ਇਸੇ ਤਰ੍ਹਾਂ ਕਰਦੇ ਰਹੇ। ਤੇ ਸੰਗਤ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਸਨ ਸਤਿਗੁਰੂ ਮਹਾਰਾਜ ਦੀਆਂ ਹੋਈਆਂ, ਤੇ ਹੁਣ ਕਹਿੰਦੇ ਸੰਗਤ ਦੇ ਵਿੱਚੋਂ ਸਵਾਲ ਹੋਇਆ ਕਿ ਮਹਾਰਾਜ ਜੇ ਆਪ ਜੀ ਦਾ ਦਿਦਾਰਾ ਕਰਨਾ ਹੋਵੇ, ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ, ਤੁਹਾਡਾ ਫੈਸਲਾ ਅਟਲ ਹੈ, ਸਿਰ ਮੱਥੇ ਹੈ, ਪਰ ਜੇ ਸਰੀਰ ਰੂਪ ਕਰਕੇ ਤੁਸੀਂ ਜਾ ਰਹੇ ਹੋ, ਤੁਹਾਡਾ ਜਿਵੇਂ ਫੈਸਲਾ ਹੈ, ਤੇ ਪਾਤਸ਼ਾਹ ਤੁਹਾਡਾ ਦਿਦਾਰਾ ਕਿਵੇਂ ਹੋਵੇ? ਪਾਤਸ਼ਾਹ ਕਹਿੰਦੇ ਸਾਡਾ ਦਿਦਾਰਾ ਹੋਏਗਾ ਕਹਿੰਦੇ ਪੰਜ ਸਿੰਘਾਂ ਦੇ ਵਿੱਚੋਂ। ਕਹਿੰਦੇ ਮਹਾਰਾਜ ਜੇ ਪੰਜ ਸਿੰਘ ਨਾ ਮਿਲਣ, ਕਹਿੰਦੇ ਫੇਰ ਭਾਈ ਆਪਣੇ ਆਪ ਨੂੰ ਤਿਆਰ ਕਰ ਲਈ, ਤੇਰੇ ਵਿੱਚੋਂ ਹੀ ਸਾਡੀ ਝਲਕ ਪਏਗੀ, ਆਪਣੇ ਆਪ ਦੇ ਵਿੱਚੋਂ ਸਾਡਾ ਦਿਦਾਰਾ ਕਰ ਦੇ। ਪਿਆਰਿਓ, ਤੇ ਅੱਜ ਬੜੀ ਮੁਸ਼ਕਲ ਹੋ ਜਾਂਦੀ ਹੈ ਜਦੋਂ ਮੈਂ ਇੱਕ ਚੀਜ਼ ਵੇਖਦਾ ਹੁੰਦਾ, ਕਦੇ ਕਿਤੇ ਨਗਰ ਕੀਰਤਨ ਸਜਾਉਣਾ ਹੋਵੇ ਨਾ, ਤੇ ਪੰਜ ਸਿੰਘ ਸਾਬਤ ਸੂਰਤ ਇੱਕ ਪਿੰਡੋਂ ਵਿੱਚੋਂ ਨਹੀਂ ਲੱਭਦੇ ਹੈਗੇ, ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਭਾਈ ਸਾਹਿਬ ਤੁਹਾਡੇ ਪੰਜ ਪਿਆਰੇ ਸਾਹਿਬਾਨ ਦੇ ਵਿੱਚ ਸੇਵਾ ਕਰਾਉਣੀ ਹੈ, ਕੋਈ ਹੈਗਾ ਸਿੰਘ? ਤੇ ਮੈਂ ਕਿਹਾ ਵੀ ਤੁਹਾਡੇ ਪਿੰਡ? ਕਹਿੰਦੇ ਜੀ ਨਹੀਂ ਹੈਗਾ ਜੀ। ਮੈਂ ਕਿਹਾ ਫਿਰ ਤੁਹਾਡੀ ਪ੍ਰਾਪਤੀ ਕੀ ਆ? ਨਗਰ ਕੀਰਤਨ ਕਰਨ ਦੇ ਲਈ ਪੰਜ ਪਿਆਰੇ ਤੁਸੀਂ ਦੂਸਰੇ ਪਿੰਡਾਂ ਦੇ ਵਿੱਚੋਂ ਲੱਭ ਰਹੇ ਹੋ, ਤੁਹਾਡੇ ਆਪਦੇ ਪਿੰਡ ਤੁਹਾਡੀ ਦੇਣ ਕੀ ਆ, ਤੁਹਾਡੀ ਪ੍ਰਾਪਤੀ ਕੀ ਆ?
ਚੁੱਪ ਹੋ ਜਾਂਦੇ ਨੇ। ਇਹ ਗੱਲ ਚੁੱਪ ਹੋਣ ਦਾ ਵਿਸ਼ਾ ਨਹੀਂ, ਚੁੱਪ ਹੋ ਕੇ ਨਹੀਂ ਸਰਨਾ। ਇਹ ਸਵਾਲ ਅੱਜ ਮੈਂ ਕੀਤਾ, ਕੱਲ੍ਹ ਨੂੰ ਕੋਈ ਹੋਰ ਕਰੇਗਾ। ਅਸੀਂ ਆਪਣੇ ਪਿੰਡ ਦੇ ਵਿੱਚ ਤਿਆਰ ਕਰੀਏ, ਗੁਰਸਿੱਖੀ ਨੂੰ ਪ੍ਰਫੁੱਲਤ ਕਰੀਏ। ਇਹ ਕੋਈ ਬੇਇੱਜ਼ਤੀ ਨਹੀਂ ਹੈਗੀ ਜੇ ਆਪਾਂ ਕਹੀਏ ਮੈਨੂੰ ਫਲਾਣੇ ਨੇ ਗੱਲ ਕਹਿਤੀ। ਇਹ ਇੱਕ ਸਵਾਲ ਹੈ ਸਾਡੇ ਲਈ, ਇੱਕ ਬਹੁਤ ਵੱਡੀ ਚੁਣੌਤੀ ਹੈ ਸਾਨੂੰ। ਸਾਡੇ ਪਿੰਡ ਪਿੰਡ ਪੱਧਰ ਤੇ ਸਾਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ। ਅਸੀਂ ਆਪਣੇ ਪਿੰਡ ਦੇ ਵਿੱਚ ਵੀ ਜੇ ਪੰਜ ਗੁਰਸਿੱਖ ਤਿਆਰ ਨਹੀਂ ਕਰ ਸਕੇ ਤੇ ਨਗਰ ਕੀਰਤਨ ਕਰਕੇ ਅਸੀਂ ਕੋਈ ਬਹੁਤਾ ਵੱਡਾ ਉਜਾਲਾ ਨਹੀਂ ਕਰ ਸਕਦੇ ਪਿੰਡ ਦੇ ਵਿੱਚ। ਸਾਧ ਸੰਗਤ, ਜੇ ਅਸੀਂ ਪੰਜ ਗੁਰਸਿੱਖ ਦੂਸਰੇ ਪਿੰਡ ਤੋਂ ਲੱਭਣ ਜਾ ਰਹੇ ਹਾਂ ਤੇ ਬਹੁਤ ਵੱਡੀ ਸ਼ਰਮ ਸ਼ਰਮਿੰਦਗੀ ਦੀ ਗੱਲ ਹੈ ਸਾਧ ਸੰਗਤ। ਚਲੋ ਖੈਰ, ਆਪਾਂ ਨੂੰ ਇਹ ਚੀਜ਼ ਵੱਲ ਜ਼ੋਰ ਦੇਣਾ ਚਾਹੀਦਾ, ਪ੍ਰਚਾਰ ਹੋਵੇ ਵੱਧ ਤੋਂ ਵੱਧ, ਵੱਧ ਤੋਂ ਵੱਧ ਪ੍ਰਚਾਰ ਹੋਵੇ ਜਿੰਨਾ ਹੋ ਸਕਦਾ ਹੋਵੇ। ਤੇ ਨਾਲ ਮੈਂ ਇੱਕ ਬੇਨਤੀ ਹੋਰ ਕਰਾਂ, ਤੇ ਨਵੇਂ ਸਾਲ ਦੀ ਪਹਿਲੀ ਸਵੇਰੇ ਇਹ ਦੋ ਪਾਠ ਤੇ ਜੋਤ ਨਾਲ ਆਪਣੀ ਸ਼ੁਰੂਆਤ ਕਰੋ। ਹੁਣ ਕਿਹੜੇ ਦੋ ਪਾਠ? ਚਾਹੇ ਜਪਜੀ ਸਾਹਿਬ ਦੇ ਦੋ ਪਾਠ ਕਰ ਲਓ, ਚਾਹੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਕਰ ਲਓ, ਤੇ ਚਾਹੇ ਪੂਰੇ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਜੋਤ ਆਪਣੇ ਅੰਦਰ ਦੀ ਜਗਾਓ। ਹੇ ਮਹਾਰਾਜ, ਹੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਮਿਹਰ ਕੀਤੀ ਹੈ, ਮੈਨੂੰ ਇਹ ਸਮਾਂ ਦਿੱਤਾ, ਮੇਰੇ ਤੋਂ ਪਾਠ ਨਹੀਂ ਸੀ ਹੋ ਰਿਹਾ ਸਤਿਗੁਰੂ, ਤੁਸੀਂ ਮੈਨੂੰ ਇਹ ਸਮਾਂ ਦਿੱਤਾ, ਤੁਸੀਂ ਮੇਰੇ ਤੇ ਰਹਿਮਤ ਕੀਤੀ, ਤੁਸੀਂ ਮੇਰੇ ਤੇ ਕਿਰਪਾ ਕੀਤੀ ਮੇਰੇ ਪਾਤਸ਼ਾਹ ਜੀ, ਤੁਸੀਂ ਮੇਰੇ ਤੇ ਰਹਿਮਤ ਕੀਤੀ ਮੇਰੇ ਮਾਲਕ ਜੀ, ਕਿਰਪਾ ਕੀਤੀ ਹੈ ਤੁਸੀਂ, ਇਹ ਤੁਹਾਡੀ ਹੀ ਕਿਰਪਾ ਹੈ, ਇਹ ਤੁਹਾਡੀ ਹੀ ਮਿਹਰ ਹੈ ਪਾਤਸ਼ਾਹ ਜੀ, ਤੁਸੀਂ ਬਹੁਤ ਵੱਡੀ ਕਿਰਪਾ ਕੀਤੀ, ਮੈਨੂੰ ਇਹ ਸਮਾਂ ਦਿੱਤਾ, ਮੇਰੇ ਤੋਂ ਇਹ ਸਮਾਂ ਨਹੀਂ ਸੀ ਕੱਢ ਹੋਣਾ, ਤੁਸੀਂ ਮੈਨੂੰ ਸਮਾਂ ਦਿੱਤਾ, ਇਹ ਸਮੇਂ ਦੇ ਵਿੱਚ ਰਹਿ ਕੇ ਤੁਸੀਂ ਮੇਰੇ ਤੋਂ ਜਾਪ ਕਰਵਾਇਆ ਪਾਤਸ਼ਾਹ, ਤੁਸੀਂ ਮੇਰੇ ਤੋਂ ਸੇਵਾ ਲਈ ਹੈ, ਇਹ ਤੁਹਾਡੀ ਬਹੁਤ ਵੱਡੀ ਕਿਰਪਾ ਹੈ ਪਾਤਸ਼ਾਹ ਜੀ, ਇਹ ਤੁਹਾਡੀ ਬਹੁਤ ਵੱਡੀ ਰਹਿਮਤ ਹੈ, ਤੁਸੀਂ ਮੇਰੇ ਤੇ ਤਰਸ ਕਰਕੇ ਮੈਨੂੰ ਇਹ ਸਮਾਂ ਦਿੱਤਾ ਨਿਤਨੇਮ ਕਰਨ ਦਾ। ਪਾਤਸ਼ਾਹ ਜੀ ਕਿਰਪਾ ਕਰਿਓ। ਹੁਣ ਜਿਵੇਂ ਨਵੇਂ ਸਾਲ ਦੇ ਵਿੱਚ ਮੈਂ ਇਹ ਪਾਠ ਕੀਤਾ ਆ, ਤੁਸੀਂ ਨਵੀਂ ਇੱਕ ਸਾਲ ਦੇ ਵਿੱਚ ਮੈਨੂੰ ਇੱਕ ਸਭ ਤੋਂ ਵੱਡੀ ਸੋਚ ਦਿੱਤੀ ਹੈ, ਪਾਤਸ਼ਾਹ ਜੀ ਕਿਰਪਾ ਕਰਿਓ, ਹੁਣ ਸਾਰਾ ਸਾਲ ਇਹ ਲੜੀ ਐਵੇਂ ਰਵੇ, ਆਉਂਦੇ ਸਾਲ ਤੱਕ ਮੈਂ ਫੇਰ ਇਸੇ ਤਰ੍ਹਾਂ ਰਵਾਂ। ਜਿਹੜੇ ਨੌਜਵਾਨ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਹਜੂਰ ਸਾਹਿਬ ਜਾ ਰਹੇ ਨੇ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਜਾ ਰਹੇ ਨੇ, ਪਿਆਰਿਓ ਯਾਦ ਰੱਖਿਓ, ਉੱਥੋਂ ਸੇਵਾ ਕਰਕੇ ਜਿੰਨਾ ਟਾਈਮ ਹੋਵੇ ਤੇ ਪਾਠ ਇੱਕ ਇੱਕ ਜ਼ਰੂਰ ਕਰਕੇ ਸਤਿਗੁਰੂ ਅੱਗੇ ਅਰਦਾਸ ਕਰਕੇ ਆਇਓ, ਪਾਤਸ਼ਾਹ ਕਿਰਪਾ ਰੱਖਿਓ, ਇਸ ਵਾਰੀ ਤੁਸੀਂ ਸੇਵਾ ਲਈ ਹੈ ਸਾਡੇ ਤੋਂ, ਅਸੀਂ ਨਹੀਂ ਕੀਤੀ, ਜੋ ਵੀ ਹੋਇਆ ਤੁਸੀਂ ਆਪ ਕਰਵਾਇਆ, ਸੇਵਾ ਲਈ ਹੈ ਤੁਸੀਂ, ਤੇ ਪਾਤਸ਼ਾਹ ਜੀ ਕਿਰਪਾ ਕਰਿਓ, ਆਉਂਦੇ ਸਾਲ ਨੂੰ ਜਦੋਂ ਅਸੀਂ ਆਈਏ ਪੂਰਨ ਪ੍ਰੋਪਰ ਸਾਡੇ ਸਿਰ ਤੇ ਕੇਸ ਹੋਣ, ਦਸਤਾਰ ਬੱਧੀ ਹੋਵੇ, ਪਾਤਸ਼ਾਹ ਜੀ ਐਸੀ ਕਿਰਪਾ ਕਰਿਓ, ਇਹ ਮੇਰਾ ਸਾਬਤ ਸੂਰਤ ਚਿਹਰਾ ਤੇਰੇ ਅੱਗੇ ਹੋਵੇ, ਪਾਤਸ਼ਾਹ ਐਸੀ ਰਹਿਮਤ ਕਰਿਓ, ਮੈਂ ਆਪ ਜੀ ਦੇ ਨਾਲ ਜੁੜਿਆ ਰਵਾਂ, ਮੇਰਾ ਪ੍ਰੇਮ ਇਸੇ ਤਰ੍ਹਾਂ ਬਣਿਆ ਰਵੇ, ਸਤਿਗੁਰੂ ਮੇਰੇ ਤੇ ਇਹੋ ਜਿਹੀ ਕਿਰਪਾ ਕਰਿਓ, ਪਾਤਸ਼ਾਹ ਮੇਰੇ ਤੇ ਇਹੋ ਜਿਹੀ ਮਿਹਰ ਕਰਿਓ, ਸਤਿਗੁਰੂ ਮੇਰੇ ਤੇ ਐਸੀ ਮਿਹਰ ਕਰਕੇ ਮੈਨੂੰ ਨਿਵਾਜਿਓ।
ਆਉਂਦੇ ਸਾਲ ਵੀ ਮੈਨੂੰ ਇਹੋ ਜਿਹੀ ਰੱਖਿਓ, ਆਉਂਦੇ ਸਾਲ ਵੀ ਮੇਰੇ ਤੇ ਐਸੀ ਕਿਰਪਾ ਕਰਿਓ, ਐਸੀ ਮਿਹਰ ਕਰਿਓ, ਸਤਿਗੁਰੂ ਮੇਰੇ ਤੇ ਐਸੀ ਮਿਹਰ ਕਰਕੇ ਮੈਨੂੰ ਨਿਵਾਜਿਓ। ਤੇ ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਵੇਖਿਓ ਕਿਵੇਂ ਸਤਿਗੁਰੂ ਦੀ ਮਿਹਰ ਹੁੰਦੀ ਹੈ। ਪਿਆਰਿਓ, ਇਹ ਸਤਿਗੁਰੂ ਮਹਾਰਾਜ ਜਦੋਂ ਕਿਰਪਾ ਕਰਦੇ ਨੇ ਨਾ, ਇਹ ਪਾਤਸ਼ਾਹ ਜੀ ਜਦੋਂ ਮਿਹਰਾਂ ਕਰਦੇ ਨੇ ਨਾ, ਤੇ ਪਿਆਰਿਓ ਯਾਦ ਰੱਖਿਓ, ਫਿਰ ਸਤਿਗੁਰੂ ਜਦੋਂ ਸੁਣਨ ਤੇ ਆਵੇ, ਕਿਰਪਾ ਕਰਨ ਤੇ ਆਵੇ, ਬਹੁਤ ਘੱਟ ਸਮੇਂ ਦੇ ਵਿੱਚ ਕਿਰਪਾ ਕਰ ਦਿੰਦਾ ਹੈ। ਤੇ ਯਾਦ ਰੱਖਿਓ, ਜਦੋਂ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਉਦੋਂ ਅੱਗਾ ਪਿੱਛਾ ਨਹੀਂ ਵੇਖਦੇ, ਉਦੋਂ ਇਹ ਨਹੀਂ ਕਹਿੰਦੇ ਵੀ ਫਲਾਨਾ ਇਹ ਕਹੇ ਜੇ ਇੰਝ ਜਾਂ ਉਹ ਜਾਂ ਇਹ, ਤੇ ਉਦੋਂ ਸਤਿਗੁਰੂ ਮਹਾਰਾਜ ਸਹਿਜ ਸੁਭਾਏ ਅਚਾਨਕ ਹੀ ਕਿਰਪਾ ਕਰ ਦਿੰਦੇ ਨੇ। ਉਦੋਂ ਫਿਰ ਪਾਤਸ਼ਾਹ ਜੀ ਇਹ ਨਹੀਂ ਵੇਂਹਦੇ ਕਿ ਇਹ ਕਿਵੇਂ ਹੈ, ਕੌਣ ਹੈ, ਕੀ ਹੈ, ਕਿੱਥੇ ਹੈ। ਸਤਿਗੁਰੂ।